ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। BSF ਦੇ ਜਵਾਨ ਨੂੰ ਪਾਕਿਸਤਾਨ ਨੇ ਛੱਡ ਦਿੱਤਾ ਹੈ। BSF ਦੇ ਜਵਾਨ ਪੂਰਨਮ ਕੁਮਾਰ ਸ਼ਾਹ ਨੂੰ ਲਗਭਗ 10:30 ਵਜੇ ਭਾਰਤ ਨੂੰ ਸੌਂਪ ਦਿੱਤਾ ਗਿਆ। ਅੰਮ੍ਰਿਤਸਰ ਦੇ ਅਟਾਰੀ ਵਿਖੇ ਸਾਂਝੀ ਚੈੱਕ ਪੋਸਟ ਰਾਹੀਂ ਲਿਆਂਦਾ ਗਿਆ। ਸੌਂਪਣ ਦੀ ਇਹ ਪ੍ਰਕਿਰਿਆ ਸ਼ਾਂਤੀਪੂਰਵਕ ਤੇ ਸਥਾਪਿਤ ਪ੍ਰੋਟੋਕੋਲ ਦੇ ਅਨੁਸਾਰ ਪੂਰੀ ਹੋਈ ਤੇ ਅਧਿਕਾਰੀਆਂ ਨੇ ਕਿਹਾ ਇਹ ਕਾਰਵਾਈ ਦੋਹਾਂ ਦੇਸ਼ਾਂ ਦੀਆਂ ਸਰਹੱਦੀ ਸੁਰੱਖਿਆ ਏਜੰਸੀਆਂ ਵਿਚਕਾਰ ਆਪਸੀ ਸਮਝ ਕਾਰਨ ਸੰਭਵ ਹੋ ਪਾਈ। ਪੂਰਨਮ ਕੁਮਾਰ ਸ਼ਾਹ ਹਿਰਾਸਤ ਵਿੱਚ ਰਹੇ ਪਾਕਿਸਤਾਨ ਦੀ ਤਕਰੀਬਨ 20-21 ਦਿਨ ਤੇ ਕੂਟਨੀਤਕ ਅਤੇ ਫੌਜੀ ਤਰੀਕਿਆਂ ਰਾਹੀਂ ਪਾਕਿਸਤਾਨ ਨਾਲ ਲਗਾਤਾਰ ਸੰਪਰਕ ਬਣਾਏ ਰੱਖਿਆ ਗਿਆ ਸੀ। ਸਿਪਾਹੀ ਗਸ਼ਤ ਦੌਰਾਨ ਗਲਤੀ ਨਾਲ ਸਰਹੱਦ ਪਾਰ ਕਰ ਗਿਆ ਸੀ। ਪੱਛਮੀ ਬੰਗਾਲ ਦੇ ਰਹਿਣ ਵਾਲੇ BSF ਜਵਾਨ ਪੂਰਨਮ ਕੁਮਾਰ ਸ਼ਾਹ ਨੇ 23 ਅਪ੍ਰੈਲ ਨੂੰ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਨੇੜੇ ਗਸ਼ਤ ਦੌਰਾਨ ਗਲਤੀ ਨਾਲ ਸਰਹੱਦ ਪਾਰ ਕਰ ਲਈ ਸੀ। ਫਿਰੋਜ਼ਪੁਰ ਸੈਕਟਰ ਦੇ ਨੇੜੇ ਇਹ ਘਟਨਾ ਵਾਪਰੀ। 73ਵੀਂ ਬਟਾਲੀਅਨ ਉੱਥੇ BSF ਦੀ ਤੈਨਾਤ ਹੈ ਤੇ ਪਾਕਿਸਤਾਨੀ ਰੇਂਜਰਾਂ ਨੇ ਉਹਨਾਂ ਨੂੰ ਫੜ ਲਿਆ ਸੀ, ਆਪਣੀ ਹਿਰਾਸਤ ਵਿੱਚ ਲੈ ਲਿਆ ਸੀ। ਜਵਾਨ ਦੇ ਲਾਪਤਾ ਹੋਣ ਤੋਂ ਤੁਰੰਤ ਬਾਅਦ BSF ਨੇ ਆਪਣੇ ਹਮ ਰੁਤਬਾ ਪਾਕਿਸਤਾਨੀ ਰੇਂਜਰਾਂ ਨਾਲ ਸੰਪਰਕ ਕੀਤਾ ਤੇ ਪੁਸ਼ਟੀ ਉਸ ਦੌਰਾਨ ਹੋਈ ਸੀ ਕਿ BSF ਦਾ ਇਹ ਜਵਾਨ ਪਾਕਿਸਤਾਨ ਦੇ ਹਿਰਾਸਤ ਵਿੱਚ ਹੈ। DGMOs ਦੀ ਬੈਠਕ ਹੋਈ, ਜਿਸ ਤੋਂ ਬਾਅਦ ਹੁਣ ਵਾਪਸੀ ਹੋਈ ਹੈ ਤੇ ਅਟਾਰੀ ਵਾਹਗਾ ਸਰਹੱਦ ਰਾਹੀਂ ਵਾਪਸੀ ਹੋਈ ਹੈ ਤੇ ਤਕਰੀਬਨ 20-21 ਦਿਨਾਂ ਦਾ ਸਮਾਂ ਲੱਗਿਆ ਤੇ ਪਾਕਿਸਤਾਨ ਨੇ ਭਾਰਤ ਦੇ BSF ਜਵਾਨ ਪੂਰਨਮ ਕੁਮਾਰ ਸ਼ਾਹ ਨੂੰ ਛੱਡ ਦਿੱਤਾ ਹੈ। ਤੇ ਇਹ ਦੱਸ ਦਈਏ ਕਿ BSF ਨੇ ਪੁਸ਼ਟੀ ਕੀਤੀ ਹੈ ਇਸ ਦੀ। ਪੂਰਨਮ ਪਿਛਲੇ ਤਕਰੀਬਨ 20 ਦਿਨਾਂ ਤੋਂ ਪਾਕਿਸਤਾਨ ਦੀ ਹਿਰਾਸਤ ਵਿੱਚ ਸੀ। 23 ਅਪ੍ਰੈਲ ਨੂੰ ਗਲਤੀ ਨਾਲ ਪਾਕਿਸਤਾਨ ਚਲੇ ਗਈ ਸੀ, ਉਦੋਂ ਤੋਂ ਪਾਕਿਸਤਾਨੀ ਰੇਂਜਰਸ ਦੀ ਹਿਰਾਸਤ ਵਿੱਚ ਸਨ। ਤਾਂ DGMO level ਦੀ ਜਦੋਂ ਗੱਲਬਾਤ ਹੋਈ, ਉਸ ਤੋਂ ਬਾਅਦ ਛੱਡਿਆ ਗਿਆ ਤੇ ਪੁੱਛਗਿੱਛ ਵੀ ਕੀਤੀ ਜਾਵੇਗੀ ਉਹਨਾਂ ਤੋਂ, ਕਿਸ ਤਰ੍ਹਾਂ ਪਾਕਿਸਤਾਨ ਵਿੱਚ ਰੱਖਿਆ ਗਿਆ, ਉਸ ਤੋਂ ਬਾਅਦ ਘਰ ਜਾਣ ਦਿੱਤਾ ਜਾਵੇਗਾ। ਪਾਕਿਸਤਾਨੀ ਰੇਂਜਰਸ ਨੇ BSF ਜਵਾਨ ਪੂਰਨਮ ਕੁਮਾਰ ਸ਼ਾਹ ਦੀ ਦੋ ਫੋਟੋਆਂ ਜਾਰੀ ਕੀਤੀਆਂ ਸਨ ਤੇ ਪਹਿਲੀ ਫੋਟੋ ਵਿੱਚ ਪੂਰਨਮ ਦਰਖਤ ਥੱਲੇ ਖੜੇ ਨਜ਼ਰ ਆਏ, ਉਹਨਾਂ ਦੀ ਰਾਈਫਲ, ਪਾਣੀ ਦੀ ਬੋਤਲ, ਬੈਗ ਜ਼ਮੀਨ ਤੇ ਪਿਆ ਸੀ। ਦੂਜੀ ਫੋਟੋ ਜਿਸ ਵਿੱਚ ਜਵਾਨ ਦੀ ਅੱਖਾਂ ਤੇ ਪੱਟੀ ਬੰਨੀ ਹੋਈ ਸੀ। ਤੇ ਭਾਰਤ ਪਾਕਿਸਤਾਨ ਵਿਚਾਲੇ ਸੀਜ਼ਫਾਇਰ ਤੋਂ ਬਾਅਦ ਹੁਣ ਕਾਫੀ ਰਿਆਇਤਾਂ ਵੀ ਮਿਲ ਰਹੀਆਂ ਨੇ। ਇਹ ਇੱਕ ਚੰਗੀ ਖਬਰ ਜ਼ਰੂਰ ਸਾਹਮਣੇ ਆਈ ਹੈ। BSF ਜਵਾਨ ਨੂੰ ਛੱਡ ਦਿੱਤਾ ਗਿਆ ਤੇ ਪਰਿਵਾਰ ਦੇ ਲਈ ਵੀ ਇਹ ਸਕੂਨ ਵਾਲਾ ਪਲ ਹੈ।